ਮੈਂ ਹਾਜੀਪੁਰ ਦਾ ਗੈਰ ਕਾਨੂੰਨੀ ਖਣਨ ਦੱਸਣਾ ਹੈ, ਜਿਹੜਾ ਹਾਜੀਪੁਰ ਦੇ ਵਿੱਚ ਵਾਹਿਗੁਰੂ ਜ਼ਮੀਨਾਂ ਦੀ ਲਗਾਤਾਰ ਪਟਾਈ ਹੋ ਰਹੀ ਹੈ। ਮੈਂ ਖੜਾ ਹਾਂ ਜੀਵਨਵਾਲ ਦੇ ਵਿੱਚ, ਜੀਵਨਵਾਲ ਪਿੰਡ, ਜੀਵਨਵਾਲ, ਧਾਮੀਆਂ, ਬੱਧਣ, ਬਰਿਆਹਾਂ, ਇਹਨਾਂ ਦੇ ਵਿੱਚ ਸੈਂਟਰ ਦੇ ਵਿੱਚ ਵਾਹਿਗੁਰੂ ਜ਼ਮੀਨਾਂ ਲਗਭਗ ਕਹਿ ਲਈਏ ਵੀ ਦੋ ਤੋਂ ਤਿੰਨ ਹਜ਼ਾਰ ਕਿੱਲਾ ਇਸ ਜਗ੍ਹਾ ਦੇ ਉੱਪਰ ਇਹਨਾਂ ਤਿੰਨਾਂ ਪਿੰਡਾਂ ਦੀ ਆਬਾਦੀ ਬਣਦੀ ਹੋਣੀ, ਜ਼ਮੀਨ ਬਣਦੀ ਹੋਣੀ ਆ। ਤੇ ਇਸੇ ਜ਼ਮੀਨ ਦੇ ਉੱਪਰ ਕਈ ਸਾਲਾਂ ਤੋਂ ਲਗਾਤਾਰ ਮਾਈਨਿੰਗ ਚੱਲਦੀ ਪਈ ਹੈ। ਸਰਕਾਰਾਂ ਬਦਲਦੀ ਗਈਆਂ, ਪਰ ਸਰਕਾਰਾਂ ਬਦਲਦੇ ਨਾਲ ਮਾਈਨਿੰਗ ਵੀ ਹੋਰ ਜ਼ਿਆਦਾ ਵੱਧਦੀ ਰਹੀ ਹੈ। ਤੇ ਇਸ ਵੀਡੀਓ ਦੇ ਵਿੱਚ ਤੁਸੀਂ ਟੋਟਲ ਮਾਈਨਿੰਗ ਕਿੰਨੀ ਕੁ ਜ਼ਿਆਦਾ ਇੱਥੇ ਹੋਈ ਹੋਈ ਆ ਉਹਦੇ ਦੇਖ ਸਕਦੇ ਹੋ। ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦੱਸੋ ਲੋਕਾਂ ਦੇ ਨਾਲ ਵੀ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੰਢੀ ਦੇ ਵਿੱਚ ਦਸੂਹਾ ਮੁਕੇਰੀਆਂ ਦੇ ਵਿੱਚ ਕਿੰਨੀ ਜ਼ਿਆਦਾ ਮਾਈਨਿੰਗ ਆ। ਹਾਜੀਪੁਰ ਦੇ ਇਸ ਪਾਰਟਿਕੂਲਰ ਜਗ੍ਹਾ ਦੇ ਉੱਪਰ ਇੱਥੇ ਕੋਈ ਮਾਈਨਿੰਗ ਦਾ ਅਧਿਕਾਰੀ ਨਹੀਂ ਆਂਦਾ, ਕੋਈ ਇੱਥੇ ਮਿਨਿਸਟਰ ਨਹੀਂ ਆਂਦਾ। ਦਿਨ ਰਾਤ ਜਿਹੜੇ ਆ ਵਾਈਜ਼ ਉਹ ਖੇਤ ਪੱਟੇ ਜਾ ਰਹੇ ਆ, ਜਿਹਦੀਆਂ ਤਸਵੀਰਾਂ ਤੁਸੀਂ ਇਹ ਸਾਰੀ ਵੀਡੀਓ ਦੇ ਵਿੱਚ ਦੇਖੋਗੇ। ਮੈਂ ਆਸ ਕਰਦਾ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਹੋਰ ਲੋਕਾਂ ਤੱਕ ਪੁੱਜਦੇ ਕਰੋਗੇ ਤੇ ਦੱਸੋਗੇ ਵੀ ਇਹ ਗੈਰ ਕਾਨੂੰਨੀ ਮਾਈਨਿੰਗ ਭਗਵੰਤ ਸਿਆਂ ਹੁਣ ਤੂੰ ਆਪਣੀ ਨੱਕ ਦੇ ਹੇਠ ਕਰਾ ਰਿਹਾ ਹੈ। ਤੁਹਾਡੀ ਜ਼ਿੰਮੇਵਾਰੀ ਸੀਗੀ ਗੈਰ ਕਾਨੂੰਨੀ ਖਣਨ ਨੂੰ ਰੋਕਣਾ, ਮਾਫੀਆ ਨੂੰ ਖਤਮ ਕਰਨਾ, ਪਰ ਤੁਹਾਡੀ ਨੱਕ ਦੇ ਹੇਠਾਂ ਹੀ ਇਹ ਚੱਲ ਪਿਆ। ਇਹ ਇਦਾਂ ਦਾ ਕਿਉਂ ਕੀਤਾ ਤੁਸੀਂ? ਤਸਵੀਰ ਅੱਗੇ ਤੁਸੀਂ ਸਾਰੀ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਹੁਸ਼ਿਆਰਪੁਰ ਦੇ ਕੰਢੀ ਦੇ ਵਿੱਚ ਖੜਾ ਆ, ਆਪਣੇ ਪਿੰਡਾਂ ਦੇ ਵਿੱਚ ਮੁਕੇਰੀਆਂ ਹਲਕਾ, ਜਿਸ ਹਲਕੇ ਦੇ ਵਿੱਚ ਮਾਈਨਿੰਗ ਦਾ ਬਹੁਤ ਜ਼ਿਆਦਾ ਜਿਹੜਾ ਰੋਲਾ ਕਈ ਸਾਲਾਂ ਤੋਂ, ਦਸਾਂ ਪੰਦਰਾਂ ਸਾਲਾਂ ਤੋਂ ਆ। ਮੇਰੇ ਪਿੱਛੇ ਤਸਵੀਰ ਹੈ, ਮੈਂ ਸਿੱਧੇ ਮੁੱਦੇ ਦੇ ਉੱਪਰ ਹੀ ਗੱਲ ਕਰਨੀ ਹੈ। ਮਾਈਨਿੰਗ ਜਿਹੜੀ ਕਹਿੰਦੀ ਹੈ ਪੰਜਾਬ ਸਰਕਾਰ ਅਸੀਂ ਮਾਈਨਿੰਗ ਬੰਦ ਕਰਨੀ ਹੈ, ਉਹ ਮਾਈਨਿੰਗ ਅੱਜ ਵੀ ਦਿਨ ਰਾਤ ਜਿਹੜੀ ਚੱਲੀ ਹੋਈ ਹੈ। ਸਾਡੇ ਹਾਲਤ ਇਹ ਹੈ ਵੀ ਹਰੇ ਭਰੇ ਖੇਤ ਇਹ ਦੱਸਦੇ ਆ, ਤੇ ਇਹ ਉਹ ਜਗ੍ਹਾ ਜਿੱਥੇ ਦੋ ਹਜ਼ਾਰ ਪੰਦਰਾਂ ਚ ਦੇ ਵਿੱਚ ਅੱਜ ਦੇ ਕਹਿ ਲਈਏ ਵੀ ਐਸਐਸਪੀ ਨਾਨਕ ਸਿੰਘ ਉਹਨਾਂ ਨੇ ਦੌਰਾ ਕੀਤਾ ਸੀਗਾ, ਨਾਲ ਅਲੱਗ ਮਹਿਕਮਿਆਂ ਦੇ ਅਧਿਕਾਰੀਆਂ ਨੇ। ਤੇ ਸਾਰੀ ਵਾਹੀਯੋਗ ਜ਼ਮੀਨ ਹੈ ਇਹ ਕਿ ਕਾਫੀ ਸੈਂਕੜਿਆਂ ਦੀ ਕਿੱਲਿਆਂ ਦੇ ਵਿੱਚ ਜੀਵਨਵਾਲ, ਧਾਮੀਆਂ, ਬੱਦਣ, ਬਰਿਆਣਾ, ਉਹਨਾਂ ਦੇ ਸੈਂਟਰ ਦੇ ਵਿੱਚ ਇਹ ਜ਼ਮੀਨ ਹੈ ਜਿਹਦੇ 'ਚ ਲਗਾਤਾਰ ਮਾਈਨਿੰਗ ਬਹੁਤ ਲੰਬੇ ਸਾਲਾਂ ਤੋਂ ਹੋਈ ਜਾ ਰਹੀ ਹੈ। ਤੇ ਕਈ ਸਮੇਂ ਬਾਅਦ ਜਦੋਂ ਇੱਥੇ ਆ ਕੇ ਅਸੀਂ ਦੇਖਦੇ ਹਾਂ ਵੀ ਠੀਕ ਹੈ ਮਾਈਨਿੰਗ ਬੰਦ ਹੋਊਗੀ, ਪੰਜਾਬ ਸਰਕਾਰ ਨੇ ਬਹੁਤ ਰੌਲਾ ਪਾਇਆ ਵੀ ਕ੍ਰੈਸ਼ਰ ਬੰਦ ਹੈ, ਮਾਈਨਿੰਗ ਬੰਦ ਹੈ। ਤੇ ਮੇਰੇ ਪਿੱਛੇ ਖੱਡਾ ਆ ਲਗਭਗ ਸੌ ਸਵਾ ਸੌ ਫੁੱਟ ਜਿਹੜੀ ਪਟਾਈ ਕੀਤੀ ਹੋਈ ਹੈ, ਤਾਂ ਬਿਲਕੁਲ ਵਾਈਟ ਚਿੱਟਾ ਰੇਤਾ ਤੱਕ ਵਿੱਚੋਂ ਆਇਆ ਹੋਇਆ ਹੈ। ਆਪ ਦੇਖ ਲਓ ਵੀ ਹਾਲਤ ਕੀ ਹੈ ਵੀ ਮਾਈਨਿੰਗ ਕਰਕੇ ਹੇਠਾਂ ਤੱਕ ਜਿਹੜਾ ਹੈ ਪੱਟ ਦਿੱਤਾ ਸਾਰਾ ਖੇਤ, ਉੱਪਰ ਦੋ ਤਿੰਨ ਫੁੱਟ ਮਿੱਟੀ ਤੇ ਥੱਲੇ ਖੇਤ, ਨਾਲ ਹਰਿਆ ਭਰਿਆ ਬਾਜਰੇ ਦਾ ਖੇਤ ਹੈ। ਇਹ ਹੁਣ ਕੱਲ ਨੂੰ ਇਹਦੇ ਲਈ ਵੀ ਮਜਬੂਰੀ ਬਣ ਜਾਣੀ ਹੈ। ਇਹਦੇ ਨਾਲ ਹੀ ਕੁਝ ਕੁ ਕਦਮਾਂ ਦੇ ਉੱਪਰ ਜਿਹੜੀ ਕਹਿ ਲਈਏ ਵੀ ਉੱਥੇ ਇੱਕ ਨਹਿਰ ਹੈ ਜਿਹੜੀ ਬੁੱਢਾਵੜ ਫੀਡਰ ਹੈ, ਪੂਰੇ ਬੁੱਢਾਵੜ ਨੂੰ ਪਾਣੀ ਜਿਹੜੀ ਹੈ ਫੀਡ ਕਰਦੀ ਹੈ। ਹੁਣ ਇਹ ਖੱਡਾ ਇੱਥੇ ਪੱਟ ਦਿੱਤਾ, ਇਹ ਸੜਕ ਵੀ ਇਸੇ ਤਰੀਕੇ ਦੇ ਨਾਲ ਪੱਟੀ ਜਾਣੀ ਹੈ ਤੇ ਕੱਲ ਨੂੰ ਇਹ ਹੁਣ ਤਬਾਹ ਹੋ ਜਾਣਾ ਸਾਰਾ ਕੁਝ ਇੱਥੋਂ। ਇਹ ਪਹਿਲਾਂ ਇਸ ਇਸ ਪਾਸੇ ਜਿਹੜੀ ਹੈ ਤਬਾਹੀ ਕੀਤੀ ਹੈ, ਉਹ ਪਰਲਾ ਏਰੀਆ ਮੈਨੂੰ ਲੱਗਦਾ ਬਹੁਤ ਜ਼ਿਆਦਾ ਕਿੱਲਿਆਂ ਦੀ ਗਿਣਤੀ ਦੇ ਵਿੱਚ ਜ਼ਮੀਨ ਪੱਟੀ ਹੋਈ ਹੈ।
ਤੇ ਤੁਸੀਂ ਆਵਾਜ਼ ਸੁਣ ਸਕਦੇ ਹੋ ਵੀ ਕਿੱਦਾਂ ਹਜੇ ਵੀ ਜਿਹੜੇ ਹੈ ਪੱਥਰ ਉੱਪਰੋਂ ਰੜ ਰੜ ਕੇ ਜਿਹੜਾ ਹੁਣ ਜਿਹੜੇ ਖੇਤ ਤੇ ਮੈਂ ਖੜਾ ਆ ਤੇ ਨਾਲ ਦਾ ਖੇਤ ਜਿਹੜਾ ਆ ਮਜਬੂਰਨ ਹੀ ਥੱਲੇ ਜਿਹੜਾ ਡਿੱਗ ਜਾਣਾ, ਇੱਥੋਂ ਹਾਲਤ ਕੀ ਬਣ ਜਾਣੀ ਹੈ। ਤੇ ਮਾਈਨਿੰਗ ਇੰਨੀ ਕੁ ਜ਼ਿਆਦਾ ਬੁਰੀ ਤਰੀਕੇ ਦੇ ਨਾਲ ਇੱਥੇ ਚੱਲੀ ਜਾ ਰਹੀ ਹੈ ਤੇ ਕਿਸੇ ਨੂੰ ਕੋਈ ਨਹੀਂ ਪਤਾ। ਹੁਸ਼ਿਆਰਪੁਰ ਦਾ ਡੀਸੀ, ਹੁਸ਼ਿਆਰਪੁਰ ਦਾ ਐਸਐਸਪੀ, ਹੁਸ਼ਿਆਰਪੁਰ ਦਾ ਮਾਈਨਿੰਗ ਦੇ ਅਫਸਰ ਜਾਂ ਕਹਿ ਲਈਏ ਮਾਈਨਿੰਗ ਮਿਨਿਸਟਰੀ। ਅੱਜ ਲੁਧਿਆਣੇ ਦੀ ਚੋਣ ਦਾ ਜ਼ੋਰ ਲੱਗਾ ਹੋਇਆ, ਪੰਜਾਬ ਸਰਕਾਰ ਤੇ ਦਿੱਲੀੋਂ ਆ ਕੇ ਉਹਨਾਂ ਦੇ ਮੰਤਰੀ ਤੇ ਹੋਰ ਲੀਡਰਾਂ ਦੇ ਵੱਲੋਂ ਜ਼ੋਰ ਲੱਗਾ, ਤੇ ਪੰਜਾਬ ਦਾ ਕੀ ਬੇੜਾ ਗਰਕ ਕੀਤਾ ਇਹਨਾਂ ਨੇ ਤਿੰਨਾਂ ਸਾਲਾਂ ਦੇ ਵਿੱਚ, ਇਹ ਸਾਡੇ ਸਾਹਮਣੇ ਆ। ਹਜੇ ਵੀ ਇਹ ਮਾਈਨਿੰਗ ਰੁਕ ਨਹੀਂ ਰਹੀ, ਦਿਨ ਰਾਤ ਇਸੇ ਤਰੀਕੇ ਦੇ ਨਾਲ ਚੱਲੀ ਹੋਈ ਹੈ। ਤੇ ਲੋਕੇਸ਼ਨ ਹੈ ਜਿੱਥੇ ਮਾਈਨਿੰਗ ਹੋਣੀ ਵੀ ਹੈ ਤੇ ਕੋਈ ਉਹਦਾ ਗਿਣਤੀ ਵੀ ਹੋਣੀ ਚਾਹੀਦੀ ਹੈ। ਹੁਣ ਨਾਲ ਦੇ ਖੇਤ ਹੈ ਤੇ ਖੇਤ ਦੇ ਵਿੱਚੋਂ ਵਿੱਚ ਸੌ ਡੇਢ ਸੌ ਫੁੱਟ ਦਾ ਖੱਡਾ, ਇਹਦਾ ਹੁਣ ਕੀ ਅੰਦਾਜ਼ਾ ਆਪਾਂ ਲਾਈਏ ਵੀ ਕੀ ਕੱਢਣਾ ਕੀ ਚਾਹੁੰਦੇ ਆ। ਉਹ ਚਿੱਟਾ ਰੇਤਾ ਕੱਢ ਦਿੱਤਾ ਇੱਥੇ ਥੱਲੇ। ਕੱਲ ਨੂੰ ਕੀ ਇਹ ਜ਼ਮੀਨ ਵਾਹੀਯੋਗ ਰਹੂਗੀ? ਆਪਾਂ ਲਾ ਲਈਏ ਹਿਸਾਬ ਕਿਸੇ ਤਰੀਕੇ ਦੇ ਨਾਲ ਵੀ ਕਹਿ ਲਈਏ ਵੀ ਇਹ ਜ਼ਮੀਨ ਵਾਹੀਯੋਗ ਰਹੂਗੀ? ਕਿੱਥੋਂ ਭਰਾਈ ਗਈ, ਇੰਨੀ ਫਿਲਿੰਗ ਕਿੱਥੋਂ ਹੋਊਗੀ ਇਸ ਜਗ੍ਹਾ ਦੀ ਜਿਹੜਾ ਇੰਨਾ ਡਾਊਨ ਹੋ ਗਿਆ ਇਹ। ਇਹ ਇਦਾਂ ਦੀ ਹਾਲਤ ਇੱਥੇ ਨਹੀਂ ਹੈ। ਇੱਥੇ ਹਰ ਦੂਜੇ ਚੌਥੇ ਕਿੱਲੇ ਦੇ ਬਾਅਦ, ਜਿੱਦਾਂ ਹੁਣ ਇਹ ਇਸੇ ਜਗ੍ਹਾ ਦੇ ਉੱਪਰ ਹੈ ਤੇ ਇੱਥੋਂ ਫਕਵਾ ਪਾ ਕੇ ਉਹ ਮਿੱਟੀ ਪਈ ਹੋਈ ਹੈ। ਕਿ ਮੈਂ ਕਈ ਸਾਲ ਬਾਅਦ ਆ ਕੇ ਇੱਥੇ ਦੇਖਿਆ ਤੇ ਇੱਥੇ ਹਾਲਤ ਬੁਰੀ ਹੈ। ਉਧਰਲੇ ਪਾਸੇ ਹੈ, ਇਹ ਏਰੀਆ ਪਹਿਲੇ ਹੀ ਪੱਟਿਆ ਹੋਇਆ ਹੈ, ਇੱਧਰ ਸਾਰਾ ਪੱਟਿਆ ਹੋਇਆ, ਉੱਪਰ ਇਹ ਪੱਟਿਆ ਹੋਇਆ, ਤੇ ਇਹ ਨਵਾਂ ਖੱਡਾ ਰਾਤੋਂ ਰਾਤ ਪੱਟ ਕੇ ਮੈਨੂੰ ਲੱਗਦਾ ਵੀ ਇਹ ਪਿਛਲੇ ਜਦੋਂ ਕਹਿੰਦੇ ਮਾਈਨਿੰਗ ਬੰਦ ਹੈ, ਮਾਈਨਿੰਗ ਬੰਦ ਹੈ, ਤੇ ਦਿਨ ਰਾਤ ਜਿਹੜਾ ਹੈ ਇੱਥੇ ਮਾਈਨਿੰਗ ਚੱਲਦੀ ਪਈ ਰਹੀ ਹੈ। ਤਸਵੀਰ ਦੇਖ ਕੇ ਵੀ ਅੱਜ ਡਰ ਲੱਗਦਾ ਹੈ। ਅੱਜ ਦੀ ਅਜੀਤ ਅਖਬਾਰ ਦੇ ਵਿੱਚ ਐਡੀਟੋਰੀਅਲ ਛਪਿਆ ਹੈ ਮਾਈਨਿੰਗ ਦੇ ਬਾਰੇ ਦੇ ਵਿੱਚ, ਪਰ ਮਾਈਨਿੰਗ ਬੰਦ ਨਹੀਂ ਹੋਈ। ਪੰਜਾਬ ਸਰਕਾਰ ਹੁਣ ਕਹਿ ਲਈਏ ਵੀ ਭਗਵੰਤ ਮਾਨ ਆਪਣੀ ਨੱਕ ਦੇ ਹੇਠ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਇੱਥੋਂ ਦੇ ਮੰਤਰੀ ਕਹਿ ਲਈਏ, ਇੱਥੋਂ ਦੇ ਹਲਕਾ ਇੰਚਾਰਜ, ਉਹਨਾਂ ਦੀ ਨੱਕ ਦੇ ਹੇਠ ਜਿਹੜੀ ਹੈ ਗੈਰ ਕਾਨੂੰਨੀ ਮਾਈਨਿੰਗ ਇੱਥੇ ਕਰਾ ਰਹੇ ਹੈ। ਤੇ ਕਦੋਂ ਇਹ ਬੰਦ ਹੋਣੀ ਹੈ, ਇਹਦਾ ਕੀ ਕੱਲ ਨੂੰ ਬਣਨਾ ਹੈ? ਮੈਨੂੰ ਲੱਗਦਾ ਵੀ ਇਹ ਹਲਕਾ ਹਾਜੀਪੁਰ ਦੇ ਪਿੰਡ ਜਿਸ ਜਗ੍ਹਾ ਤੇ ਮੈਂ ਖੜਾ ਆ, ਇਹ ਜੀਵਨਵਾਲ ਵਾਲਾ ਏਰੀਆ ਹੈ। ਇੱਥੇ ਗੁੱਜਰ ਸਮੁਦਾਇ ਦੇ ਕਾਫੀ ਲੋਕ ਰਹਿੰਦੇ ਆ, ਉਹਨਾਂ ਦੇ ਘਰ ਆ ਇੱਥੇ ਵਸੇ ਹੋਏ, ਉਹਨਾਂ ਦੇ ਘਰਾਂ ਦੇ ਨੇੜੇ ਨੇੜੇ ਇਹ ਬਹੁਤ ਜ਼ਿਆਦਾ ਤਬਾਹੀ ਜਿਹੜੀ ਹੈ ਲਗਾਤਾਰ ਹੋਈ ਜਾਂਦੀ ਪਈ ਹੈ। ਹੁਣ ਕੱਲ ਨੂੰ ਇਹਦਾ ਬਣਨਾ ਕੀ ਹੈ, ਇਹ ਹੈਰਾਨਗੀ ਦੀ ਗੱਲ ਹੈ ਵੀ ਕੱਲ ਨੂੰ ਇਹ ਇਲਾਕਾ ਬਚੂਗਾ, ਇੱਥੇ ਜ਼ਿੰਦਗੀ ਰਹੂਗੀ, ਇੱਥੇ ਮਿੱਟੀ ਰਹੂਗੀ? ਇਹ ਤਾਂ ਤਬਾਹ ਹੋ ਜਾਣਾ ਹੈ। ਹੋਰ ਸ਼ਹਿਰ ਵਸਾਉਣ ਦੀ ਭਗਵੰਤ ਮਾਨ ਨੇ ਗੱਲ ਕਰ ਦਿੱਤੀ ਵੀ ਹੋਰ ਜ਼ਮੀਨਾਂ ਐਕਵਾਇਰ ਕਰਨੀਆਂ ਪੰਜਾਬ ਦੀਆਂ, ਹੋਰ ਸੜਕਾਂ ਕੱਢਣੀਆਂ, ਤੇ ਤਬਾਹੀ ਸਾਡੇ ਇਹਨਾਂ ਪਿੰਡਾਂ ਦੀ ਹੋਣੀ ਹੈ। ਮੈਂ ਬਾਕੀ ਵੀ ਜਿਹੜੀਆਂ ਤਸਵੀਰਾਂ ਅੱਜ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗਾ ਵੀ ਹਾਲਤ ਕੀ ਹੈ ਇੱਥੋਂ ਦੀ। ਹੁਣ ਇੱਥੇ ਹਾਜੀਪੁਰ ਦੇ ਜਿਹੜੇ ਇਹ ਪਿੰਡ ਹੈ, ਪਿਛਲੇ ਦੋ ਹਜ਼ਾਰ ਸੱਤ ਅੱਠ ਤੋਂ ਇੱਥੇ ਲਗਾਤਾਰ ਮਾਈਨਿੰਗ ਚੱਲਦੀ ਪਈ ਹੈ ਤੇ ਮਾਈਨਿੰਗ ਦੇ ਨਾਲ ਜਿੰਨੀ ਕੁ ਤਬਾਹੀ ਹੋਈ ਆ ਉਹਦੀ ਹਾਲੇ ਤੱਕ ਭਰਪਾਈ ਨਹੀਂ ਕਿਸੇ ਪ੍ਰਕਾਰ ਦੀ ਕੋਈ ਹੋਈ ਹੈ, ਵੀ ਸਾਰੇ ਪਾਸੇ ਉਜੜਿਆ ਹੋਇਆ ਸਾਡਾ ਇਲਾਕਾ ਹੈ। ਹੁਣ ਜੇ ਮੈਂ ਇਸੇ ਖੱਡੇ ਦੇ ਵਿਚਲੀ ਸਾਈਡ ਨੂੰ ਜਾਵਾਂ, ਵਿੱਚੋਂ ਤੁਸੀਂ ਆਪ ਖੁਦ ਅੰਦਾਜ਼ਾ ਲਾ ਲੈਣਾ ਵੀ ਹਾਲਤ ਕੀ ਹੈ, ਵੀ ਬਣੂਗਾ ਕੀ ਇਹਦਾ। ਕੱਲ ਨੂੰ ਕਹਿ ਲਈਏ ਵੀ ਆਪਾਂ ਇਹ ਖੇਤ ਦੀ ਭਰਪਾਈ ਕਿਸ ਤਰੀਕੇ ਦੇ ਨਾਲ ਕਰਾਂਗੇ, ਜਿੱਥੇ ਇੰਨੇ ਜ਼ਿਆਦਾ ਡੂੰਘਾ ਜਿਹੜਾ ਪਟਾਈ ਹੋ ਚੁੱਕੀ ਹੈ। ਤੇ ਹੁਣ ਆਪਾਂ ਵਿੱਚ ਨੂੰ ਜਾ ਰਹੇ ਹਾਂ ਜਿੱਥੋਂ ਇਹ ਮਟੀਰੀਅਲ ਨਿਕਲ ਕੇ ਆ ਰਿਹਾ। ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੀ ਡੂੰਘੀ ਡੂੰਘਾਈ ਤੱਕ ਇਹ ਮਾਈਨਿੰਗ ਜਾ ਰਹੀ ਹੈ। ਅਲੱਗ-ਅਲੱਗ ਸਟੋਨ ਕ੍ਰੈਸ਼ਰਾਂ ਦੇ ਵੱਲੋਂ ਇੱਥੇ ਪਟਾਈ ਹੈ। ਇਹ ਲੀਗਲ ਸਾਈਟਾਂ ਕਿੱਦਾਂ ਹੋ ਸਕਦੀਆਂ ਹੈ? ਕਿ ਕਿਸ ਕਿਸ ਬੁਨਿਆਦ ਦੇ ਉੱਪਰ ਇਹ ਲੀਗਲ ਸਾਈਟਾਂ ਆਪਾਂ ਕਹਿ ਲਈਏ ਵੀ ਕਰ ਦਿੱਤੀਆਂ ਗਈਆਂ, ਜਿੱਥੇ ਇੰਨੀ ਡੂੰਘੀ ਮਾਈਨਿੰਗ ਜਿਹੜੀ ਹੈ ਦਿਨ ਰਾਤ ਹੋਈ ਜਾਂਦੀ ਪਈ ਹੈ? ਹੁਣ ਇਹ ਦੇਖ ਲਓ ਵੀ ਇਹ ਥਲਕੀ ਸਾਈਡ ਜਦੋਂ ਅਸੀਂ ਜਾਂਦੇ ਆ ਤਾਂ ਖੇਤ ਸਾਡਾ ਕਿੱਥੇ ਉੱਪਰ ਹਾਈਟ ਤੇ ਰਹਿ ਜਾਂਦਾ ਹੈ। ਇਹ ਮਾਈਨਿੰਗ ਦਾ ਕਾਰੋਬਾਰ ਨਾ ਤਾਂ ਰੋਕਿਆ ਅਕਾਲੀ ਭਾਜਪਾ ਦੀ ਸਰਕਾਰ ਨੇ, ਸਗੋਂ ਵਧਾਇਆ। ਨਾ ਅੱਗੇ ਕਾਂਗਰਸ ਦੀ ਕੈਪਟਨ ਆਈ ਹੈ, ਚੰਨੀ ਦਾ ਦੌਰ ਰਿਹਾ ਹੈ, ਤੇ ਉਹਦੇ ਤੋਂ ਬਾਅਦ ਤਿੰਨ ਸਾਲ ਭਗਵੰਤ ਮਾਨ ਦੀ ਸਰਕਾਰ ਨੂੰ ਹੋ ਗਏ ਹੈ। ਤਿੰਨਾਂ ਸਾਲਾਂ ਦੇ ਵਿੱਚ ਕੋਈ ਮਾਈਨਿੰਗ ਦੀ ਜਿਹੜੀ ਤਬਾਹੀ ਬੰਦ ਨਹੀਂ ਹੋਈ। ਹਾਲਤ ਇਹ ਹੈ ਵੀ ਡਰ ਲੱਗਦਾ ਹੁਣ ਲੋਕਾਂ ਨੂੰ, ਇੱਥੋਂ ਦੇ ਕਿਸਾਨਾਂ ਨੂੰ ਆਪਣੇ ਖੇਤਾਂ 'ਚ ਜਾਣ ਲੱਗਿਆਂ ਕਿ ਉੱਥੇ ਕੀ ਬਣੂਗਾ। ਇਹ ਹੁਣ ਉੱਪਰਲੀ ਸਾਈਡ ਤੁਸੀਂ ਆਪ ਦੇਖ ਲਓ ਵੀ ਕਿੱਦਾਂ ਦੀ ਹਾਲਤ ਹੈ, ਕਿ ਕਿੱਥੇ ਸਰਵਾਈਵ ਕਰਨਗੇ ਇਹ ਖੇਤ, ਕੱਲ੍ਹ ਨੂੰ ਰਹਿਣਗੇ। ਹਜੇ ਹਜੇ ਵੀ ਇਹ ਤੋਂ ਵੀ ਡੂੰਘਾਈ ਦੇ ਵਿੱਚ ਹੈ ਸਾਰਾ ਜਿੱਥੇ ਮਾਈਨਿੰਗ ਹੋ ਰਹੀ ਹੈ। ਹੁਣ ਇੱਥੇ ਕੋਈ ਮਾਈਨਿੰਗ ਅਧਿਕਾਰੀ ਨਹੀਂ ਆਊਗਾ। ਇਹ ਕਿਸ ਤਰੀਕੇ ਦੇ ਨਾਲ ਲੀਗਲ, ਭਗਵੰਤ ਮਾਨ ਕਿੱਦਾਂ ਕਰੂਗਾ ਵੀ ਇਹ ਲੀਗਲ ਹੈ? ਸੌ ਫੁੱਟ, ਪੰਜਾਹ ਫੁੱਟ, ਸੱਤਰ ਫੁੱਟ ਇਹ ਮਾਈਨਿੰਗ ਕਰਕੇ ਇਹਦੀ ਕੱਲ੍ਹ ਨੂੰ ਰੀਫਿਲਿੰਗ ਕਿੱਥੇ ਹੋਣੀ ਹੈ? ਇੱਥੇ ਕੋਈ ਨਾ ਦਰਿਆ ਨਹੀਂ, ਨਾ ਕੁਝ ਹੋਰ ਚੀਜ਼ ਇੱਥੇ, ਕਿੱਦਾਂ ਇਹਦੀ ਰੀਫਿਲਿੰਗ ਹੋਊਗੀ? ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਕਿਸ ਪ੍ਰਕਾਰ ਦੇ ਨਾਲ ਇੱਥੇ ਇਲੀਗਲ ਮਾਈਨਿੰਗ ਜਿਹੜੀ ਹੈ ਹਜੇ ਵੀ ਕਰਵਾਈ ਜਾ ਰਹੀ ਹੈ। ਕੋਈ ਐਂਡ ਪੁਆਇੰਟ ਦੇਣਾ ਚਾਹੀਦਾ ਵੀ ਇੰਨੀ ਕੁ ਠੀਕ ਹੈ ਜੀ ਮਾਈਨਿੰਗ ਹੋਣੀ ਹੈ, ਮਟੀਰੀਅਲ ਚਾਹੀਦਾ, ਡਿਵੈਲਪਮੈਂਟ ਦੇ ਲਈ ਚਾਹੀਦਾ। ਤੁਸੀਂ ਅੰਦਾਜ਼ਾ ਲਾ ਲਓ ਤੇ ਖੇਤ ਇਸ ਪ੍ਰਕਾਰ ਦੇ ਨਾਲ ਚਾਹੀਦੇ ਆ। ਇਸੇ ਤਰੀਕੇ ਦੇ ਨਾਲ ਸਾਰੇ ਇਹ ਹੁਣ ਉੱਪਰ ਬੜੀ ਸੋਹਣੀ ਮਿੱਟੀ ਹੈ ਜਿਹੜੀ ਉੱਪਰੋਂ ਡਿੱਗ ਕੇ ਥੱਲੇ ਆ ਰਹੀ ਹੈ। ਇਹ ਮਿੱਟੀ ਇਹ ਉੱਪਰੋਂ ਡਿੱਗ ਕੇ ਥੱਲੇ ਆ ਰਹੀ ਹੈ ਤੇ ਮਾਈਨਿੰਗ ਦੇ ਨਾਲ ਤਬਾਹ ਹੋ ਰਿਹਾ ਸਾਰਾ ਸਾਡਾ ਹਾਜੀਪੁਰ ਦੀ ਇਹ ਬੈਲਟ ਜਿਹੜੀ ਕਹਿ ਲਈਏ ਵੀ ਖੱਡੇ ਦਾ ਅੰਦਾਜ਼ਾ ਲਾ ਲਓ ਕਿ ਕੀ ਹਾਲਤ ਹੈ ਇੱਥੋਂ ਦੀ, ਕੀ ਬਣੂ ਕੱਲ੍ਹ ਨੂੰ। ਇੱਥੇ ਖੜਾ ਹੋ ਕੇ ਵੀ ਤਸਵੀਰ ਵੀ ਨਹੀਂ ਆ ਰਹੀ ਫੋਨ ਦੇ ਵਿੱਚ, ਇੰਨੀ ਜ਼ਿਆਦਾ ਡੂੰਘਾਈ ਦੇ ਵਿੱਚ ਮਾਈਨਿੰਗ ਹੈ। ਇਹ ਦੇਖੋ, ਪਹਾੜ ਬਣ ਗਿਆ ਆ। ਸਮਤਲ ਖੇਤ ਹੁੰਦਾ ਹੋਊਗਾ, ਸਮਤਲ ਖੇਤ ਤੋਂ ਅਸੀਂ ਕਿੰਨੀ ਡੂੰਘਾਈ ਦੇ ਵਿੱਚ ਚੱਲ ਗਏ ਹਾਂ। ਇਸੇ ਤਰੀਕੇ ਦੀ ਮਾਈਨਿੰਗ ਇੱਥੇ ਇੱਕ ਜਗ੍ਹਾ ਤੇ ਨਹੀਂ, ਅਲੱਗ-ਅਲੱਗ ਸਟੋਨ ਕ੍ਰੈਸ਼ਰਾਂ ਤੋਂ ਲਗਾਤਾਰ ਦਿਨ ਰਾਤ ਹੈ। ਜਦੋਂ ਕਹਿੰਦੇ ਮਾਈਨਿੰਗ ਬੰਦ ਹੈ, ਮਾਈਨਿੰਗ ਬੰਦ ਹੈ, ਇਹ ਤੁਸੀਂ ਦੇਖ ਲਓ ਵੀ ਹਾਜੀਪੁਰ ਦੇ ਇਹਨਾਂ ਪਿੰਡਾਂ 'ਚ ਮਾਈਨਿੰਗ ਚੱਲਦੀ ਪਈ ਹੈ। ਕਰੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਭਗਵੰਤ ਮਾਨ ਹੋਰ ਸਿਆਸੀ ਲੀਡਰਾਂ ਤੱਕ ਪੁੱਜਦਾ ਕਰੋ, ਵੱਧ ਤੋਂ ਵੱਧ ਦੱਸੋ ਪੰਜਾਬ ਦੇ ਵਿੱਚ ਹਾਜੀਪੁਰ ਦਾ ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦਾ ਹਾਜੀਪੁਰ ਹੈ, ਇਹ ਕਿੱਦਾਂ ਮਾਈਨਿੰਗ ਦਾ ਜਿਹੜਾ ਗੜ੍ਹ ਬਣਿਆ ਹੋਇਆ। ਇਹ ਰੇਤਾ ਹੀ ਕੱਢ ਦਿੱਤਾ, ਚਿੱਟਾ ਰੇਤਾ ਜਿਹੜਾ ਥੱਲੋਂ ਕੱਢਿਆ ਜਾ ਰਿਹਾ ਹੈ।
ਜਿਹਨੂੰ ਲਿਕੁਇਡ ਫਾਰਮ ਆਪਾਂ ਕਹਿੰਦੇ ਆ, ਧਰਤੀ ਦੀ ਬਿਲਕੁਲ ਲਿਕੁਇਡ ਸਤ੍ਹਾ ਜਿਹਨੂੰ ਅਸੀਂ ਕਹਿੰਦੇ ਆ, ਉਹ ਥੱਲੋਂ ਕੱਢ ਦਿੱਤੀ ਜਾ ਰਹੀ ਹੈ। ਕੋਈ ਠੋਸ ਸਤ੍ਹਾ ਸਾਰੀ ਪੱਟ ਲਈ ਜਾ ਰਹੀ ਹੈ ਤੇ ਹੁਣ ਇੱਥੋਂ ਜਾ ਕੇ ਅੰਦਾਜ਼ਾ ਲਾਣਾ ਮੁਸ਼ਕਲ ਹੈ ਕਿ ਕਿੰਨਾ ਜ਼ਿਆਦਾ ਡੂੰਘਾ ਇਹ ਹੋ ਗਿਆ। ਦੇਖ ਲਓ ਤੁਸੀਂ ਆਪ ਦੇਖ ਲਓ ਵੀ ਹਾਲਤ ਕੀ ਹੈ। ਇਹ ਹੈ ਸਾਡੇ ਹਾਜੀਪੁਰ ਦਾ ਖਨਨ, ਜਿਹੜਾ ਦਿਨ ਰਾਤ ਜਿਹੜਾ ਲਗਾਤਾਰ ਚੱਲਦਾ ਪਿਆ ਹੈ ਤੇ ਜਿਹਦੀ ਕੋਈ ਬੰਦਿਸ਼ ਨਹੀਂ ਹੈ। ਕੱਲ ਨੂੰ ਛੱਤੀਸਗੜ੍ਹ ਦੀ ਵੱਡੀਆਂ ਖਦਾਨਾਂ ਜਿਹੜੀਆਂ ਇਸ ਇਲਾਕੇ 'ਚ ਬਣ ਜਾਣੀਆਂ ਹੈ ਤੇ ਇੱਥੇ ਜਿਹੜੇ ਇੱਥੋਂ ਦੇ ਪਿੰਡਾਂ ਦੇ ਲੋਕਾਂ ਨੂੰ ਜਾ ਉੱਠ ਕੇ ਹੀ ਜਾਣਾ ਪੈਣਾ। ਜਿੰਨੇ ਵੀ ਸਾਡੇ ਸੋਸ਼ਲ ਮੀਡੀਆ ਤੇ ਇੱਥੇ ਨੌਜਵਾਨ ਕੰਮ ਕਰਦੇ ਆ, ਮੀਡੀਆ ਦੇ ਅਦਾਰੇ ਆ, ਉਹਨਾਂ ਨੂੰ ਇਹ ਤਸਵੀਰਾਂ ਦਿਖਾਣੀਆਂ ਚਾਹੀਦੀਆਂ। ਇਹ ਹੈ ਮਾਈਨਿੰਗ ਦੇ ਨਾਲ ਜਿਹੜੀ ਤਬਾਹੀ ਹੁੰਦੀ ਹੈ। ਹੁਣ ਤੁਹਾਨੂੰ ਸਾਰਾ ਦੱਸਤਾ ਵੀ ਇਹ ਇੱਕ ਖੱਡੇ ਦੀ ਤਸਵੀਰ ਹੈ। ਇੱਕ ਖੱਡਾ ਜਿਹੜਾ ਲਗਭਗ ਦੋ ਤਿੰਨ ਮਹੀਨਿਆਂ ਦੇ ਵਿੱਚ ਮਾਈਨਿੰਗ ਮਾਫੀਆ ਦੇ ਵੱਲੋਂ ਤਿਆਰ ਕੀਤਾ ਹੋਊਗਾ ਤੇ ਇੱਥੇ ਕਿੰਨੀ ਜ਼ਿਆਦਾ ਡੂੰਘੀ, ਤੁਸੀਂ ਮੇਰੇ ਪਿੱਛੇ ਸਾਰਾ ਦੇਖ ਲਿਆ ਵੀ ਹਾਲਤ ਕੀ ਹੈ। ਜਿਹੜੇ ਮਰਜ਼ੀ ਪਾਸੇ ਦੇਖ ਲਓ ਵੀ ਉੱਪਰ ਤਲਾ ਲਗਭਗ ਸੌ ਫੁੱਟ ਉੱਚਾ ਹੈ ਤੇ ਭਗਵੰਤ ਮਾਨ ਕਿੱਦਾਂ ਇਹਨੂੰ ਕਹਿ ਲੂਗਾ ਵੀ ਇਹ ਲੀਗਲ ਹੈ। ਅੱਜ ਲੁਧਿਆਣੇ ਦੀਆਂ ਚੋਣਾਂ ਚੱਲਦੀ ਪਈਆਂ, ਚੋਣਾਂ ਨੂੰ ਲੈ ਕੇ ਪ੍ਰਚਾਰ ਜ਼ੋਰਾਂ ਦੇ ਉੱਪਰ ਹੈ ਤੇ ਲੁਧਿਆਣੇ ਵਾਸੀਓ, ਅਜਿਹੀ ਸਰਕਾਰ ਦੇ ਕਿਸੇ ਵੀ ਸ਼ਖਸ ਨੂੰ ਵੋਟ ਨਹੀਂ ਪਾਣੀ ਬਣਦੀ ਜਿਨ੍ਹਾਂ ਦੇ ਵੱਲੋਂ ਇੰਨੀ ਜ਼ਿਆਦਾ ਤਬਾਹੀ ਪੰਜਾਬ ਦੀ ਕੀਤੀ ਜਾ ਰਹੀ ਹੈ। ਸਾਡਾ ਹੁਸ਼ਿਆਰਪੁਰ ਦਾ ਕੰਢੀ ਦਾ ਇਲਾਕਾ ਜਿਹਦੇ ਵਿੱਚ ਤਲਵਾੜਾ ਹੈ, ਸਾਡਾ ਹਾਜੀਪੁਰ ਹੈ, ਦਸੂਹੇ ਦੇ ਦੋਨੇ ਮੁਕੇਰੀਆਂ ਦਸੂਹੇ ਦੇ ਵਿੱਚ ਇਹ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਚੱਲਦੀ ਪਈ ਹੈ, ਇਹਨਾਂ ਮੰਤਰੀਆਂ ਦੇ ਨੱਕ ਦੇ ਹੇਠ ਚੱਲਦੀ ਪਈ ਹੈ ਤੇ ਮਾਈਨਿੰਗ ਦੇ ਨਾਲ ਤਬਾਹੀ ਹੈ। ਇੱਕ ਖੱਡੇ ਦੀ ਹੈ ਸਿਰਫ, ਮੈਂ ਤੁਹਾਨੂੰ ਇੱਕ ਖੱਡਾ ਦਿਖਾਇਆ, ਦੋ ਤਿੰਨ ਹੋਰ ਦਿਖਾ ਦੇਣੇ ਆ ਇੱਥੇ। ਤੁਸੀਂ ਆਪ ਕਹਿਣਾ ਵੀ ਇੰਨੀ ਜ਼ਿਆਦਾ ਵਾਰੀ ਹੈ। ਇੱਥੋਂ ਦੇ ਲੋਕਾਂ ਦੇ ਜਿਹੜੇ ਲੋਕਲ ਲੋਕ ਹੈ ਉਹਨਾਂ ਨੇ ਆਪ ਕਹਿਣਾ ਵੀ ਇਦਾਂ ਦੀ ਜੇ ਮਾਈਨਿੰਗ ਇੱਥੇ ਹੁੰਦੀ ਰਹੀ ਤੇ ਇੱਥੇ ਖਤਮ ਹੋ ਜਾਣਾ ਸਾਰਾ ਸਿਲਸਿਲਾ, ਇੱਥੇ ਲੋਕ ਕਿੱਦਾਂ ਰਹਿਣਗੇ। ਹੁਣ ਦੇਖ ਲਓ ਤੁਸੀਂ ਕਿੱਡਾ ਤਿੰਨ ਚਾਰ ਕਿੱਲੇ ਦਾ ਟੱਕ ਹੋਊਗਾ ਇਹ ਜਿਹੜਾ ਪੱਟ ਲਿਆ, ਵੱਧ ਹੀ ਹੋਊਗਾ। ਕਿੰਨਾ ਜ਼ਿਆਦਾ ਅੰਦਾਜ਼ਾ ਤੁਸੀਂ ਲਗਾ ਲਓ ਵੀ ਇਹਦਾ ਕਿਹੜਾ ਰੁਪਈਏ ਸਰਕਾਰ ਦੇ ਖਜ਼ਾਨੇ 'ਚ ਜਾ ਰਹੀ ਹੈ। ਕਿੱਦਾਂ ਸਰਕਾਰ ਕਹਿ ਲੂਗੀ ਵੀ ਇਹ ਲੀਗਲ ਹੈ, ਰੋਲਾ ਪਾਈ ਜਾ ਰਹੇ ਹੈ। ਵਰਿੰਦਰ ਗੋਇਲ ਜਿਹੜੇ ਅੱਜ ਦੇ ਮਿਨਿਸਟਰ ਹੈ, ਹੋਰ ਜਿਹੜੇ ਹੈਲੀ ਡਿਪਾਰਟਮੈਂਟ ਦੇ ਆ, ਇੱਕ ਵਾਰ ਇੱਥੇ ਆ ਕੇ ਤਾਂ ਦੇਖੋ ਨਾ, ਲੋਕ ਤੁਹਾਨੂੰ ਘੇਰ ਘੇਰ ਕੇ ਦੱਸਣ ਵੀ ਹਾਲਤ ਕੀ ਕੀਤੀ ਜਾ ਰਹੀ ਹੈ ਇਸ ਇਲਾਕੇ ਦੀ। ਇਹ ਅੱਜ ਦੀ ਮਾਈਨਿੰਗ ਹੈ, ਅੱਜ ਅੱਜ ਦੇ ਦਿਨ ਵੀ ਮਾਈਨਿੰਗ ਹੋ ਰਹੀ ਹੈ। ਤੁਸੀਂ ਗੱਡੀਆਂ ਦੇ ਇਹ ਲਗਾਤਾਰ ਅੱਜ ਹੀ ਡੇਟ 'ਚ, ਇਹ ਨਹੀਂ ਵੀ ਕਹਿ ਸਕਦੇ ਵੀ ਗੱਡੀਆਂ ਨਹੀਂ ਜਾ ਰਹੀਆਂ, ਅੱਜ ਹੀ ਡੇਟ ਦੇ ਵਿੱਚ ਵੀ ਗੱਡੀਆਂ ਕ੍ਰੋਸ ਕਰਕੇ ਇੱਥੋਂ ਮਟੀਰੀਅਲ ਲੈ ਕੇ ਜਾ ਰਹੀਆਂ। ਮੌਕੇ ਦਾ ਬੰਦ ਹੈ, ਥੋੜੀ ਦੇਰ ਬਾਅਦ ਨੂੰ ਟਰੱਕ, ਟਿੱਪਰ, ਜੇਸੀਬੀ ਮਸ਼ੀਨਾਂ, ਐਕਸਾਵੇਟਰ ਮਸ਼ੀਨਾਂ ਇੱਥੇ ਦਗ ਦਗ ਕਰਦੀਆਂ ਆ ਜਾਣਗੀਆਂ ਤੇ ਇਹ ਪਟਾਈ ਸ਼ੁਰੂ ਹੋ ਜੂਗੀ ਤੇ ਇਹ ਪੱਥਰ ਤਬਾਹ ਹੋ ਜੂਗਾ ਹੌਲੀ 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 ਪਟਾਈ ਦੇ ਵੱਲ ਨੂੰ। ਮਾਈਨਿੰਗ ਜਿਹੜੀ ਇਸ ਤਰੀਕੇ ਨਾਲ ਹੈ, ਜਿਹੜੀ ਮਾਈਨਿੰਗ ਕਹਿ ਲਈ ਵੀ ਹਾਜੀਪੁਰ ਦੇ ਪਿੰਡਾਂ ਦੇ ਵਿੱਚ ਐਗਰੀਕਲਚਰ ਵਾਲੀ ਜ਼ਮੀਨਾਂ ਸਾਰੀਆਂ ਖੇਤੀ ਵਾਲੀ ਜ਼ਮੀਨਾਂ ਜਿਸ 'ਚ ਤਬਾਹੀ ਹੋਈ ਜਾ ਰਹੀ ਹੈ ਤੇ ਤਬਾਹੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਹੁਣ ਇਹ ਤਸਵੀਰ ਤੁਹਾਨੂੰ ਸਾਫ਼ ਦਿਖਾ ਦੇਣੀ ਹੈ ਵੀ ਜਿੱਥੇ ਤੁਸੀਂ ਆਪ ਕਹੋਗੇ ਉੱਪਰ ਕਿੱਦਾਂ ਦੀ ਮਿੱਟੀ ਹੈ, ਚੰਗੀ ਕੁਆਲਿਟੀ ਦੀ ਮਿੱਟੀ ਹੈ, ਉਹਦਾ ਤੇ ਕਿਸਾਨ ਹੈ ਜਿਹੜੇ ਜ਼ਮੀਨਾਂ ਇਹ ਪਟਾ ਰਹੇ ਹੈ, ਉਹਦਾ ਦਾ ਮਾਈਨਿੰਗ ਮਾਫੀਆ।
ਉੱਪਰ ਦੋ ਤਿੰਨ ਫੁੱਟ ਜਿਹੜੀ ਮਿੱਟੀ ਕਿੰਨੀ ਵਧੀਆ ਕੁਆਲਿਟੀ ਦੀ ਮਿੱਟੀ ਹੈ ਤੇ ਇਸ ਮਿੱਟੀ ਦੇ ਵਿੱਚ ਚੰਗੀ ਖੇਤੀ ਹੁੰਦੀ ਹੈ। ਪਰ ਹੁਣ ਇਹ ਮਿੱਟੀ, ਇਹ ਖੇਤ ਹੁਣ ਖੇਤ ਨਹੀਂ ਰਹਿ ਗਿਆ, ਇੱਕ ਵੱਡਾ ਮਾਈਨਿੰਗ ਦੀ ਖੱਡ ਬਣ ਗਈ ਹੈ, ਸਾਈਟ ਬਣ ਗਈ ਮਾਈਨਿੰਗ ਦੀ। ਤੇ ਇਹਦਾ ਇੱਕ ਖੋਟਾ ਖਾਨਾ ਸਰਕਾਰ ਦੇ ਖਜ਼ਾਨੇ 'ਚ ਨਹੀਂ ਜਾਣਾ, ਲੋਕਾਂ ਦੀ ਜੇਬਾਂ 'ਚ ਨਹੀਂ ਜਾਣਾ। ਉੱਪਰੋਂ ਹੁਣ ਤੁਸੀਂ ਹਾਲਤ ਦੇਖ ਲਓ ਕਿ ਉੱਪਰੋਂ ਦੇਖਣ ਨੂੰ ਖੇਤ, ਇਹ ਵੀ ਖੇਤ ਪਟਾਉਣਾ ਹੀ ਹੈ ਕਿਉਂਕਿ ਬਿਜਾਈ ਨਹੀਂ ਇੱਥੇ ਹੋਈ ਹੈ ਕਿਸੇ ਨੇ, ਇਹ ਵੀ ਖਰੀਦ ਕੇ ਰੱਖਿਆ ਹੋਣਾ। ਇੱਥੇ ਤੱਕ ਸਾਰਾ ਟੱਕ ਚੱਲ ਜਾਣਾ, ਨਾਲ ਲੱਗਦਾ ਕਮਾਦ ਬੜਾ ਸੋਹਣਾ ਲੋਕਾਂ ਦਾ ਲੱਗਾ ਹੋਇਆ। ਇਸ ਜਗ੍ਹਾ ਤੋਂ ਦੇਖ ਲਓ ਕਿ ਕਿੱਦਾਂ ਦੀ ਖੱਡੇ ਦੀ ਹਾਲਤ ਜਾਪਦੀ ਹੈ। ਕਮਾਦ ਲੱਗਿਆ ਹੋਇਆ ਸੀਗਾ ਇਹਦੇ 'ਚ, ਗੰਨਾ, ਇਹ ਮੁੱਢ ਹਜੇ ਵੀ ਦਿਖ ਰਹੀ ਹੈ ਇਹਦੇ। ਕਮਾਦ ਤੋਂ ਬਾਅਦ ਹੁਣ ਇੱਥੇ ਕੀ ਹੈ, ਇਹ ਤਸਵੀਰ ਆਪ ਬਿਆਨ ਕਰ ਦਿੱਤੀ ਹੈ ਕਿ ਇੱਕ ਸਮੇਂ 'ਚ ਖੇਤੀ ਹੁੰਦੀ, ਕਮਾਦ ਹੁੰਦਾ, ਤੇ ਅੱਜ ਭਗਵੰਤ ਮਾਨ ਦੀ ਛੱਤਰ ਛਾਇਆ ਦੇ ਹੇਠ ਮਾਈਨਿੰਗ ਮਾਫੀਆ ਦੇ ਵੱਲੋਂ ਤਬਾਹ ਕਰ ਦਿੱਤਾ ਹੈ। ਇਹ ਨਵੀਂ ਸਾਈਟ ਹੈ ਇੱਕ ਦੇਖੀ ਹੈ, ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਸਾਈਟ ਦਿਖਾਉਂਦੇ ਆ ਜਿੱਥੇ ਬਹੁਤ ਜ਼ਿਆਦਾ ਮਾਈਨਿੰਗ ਕਈ ਸਾਲਾਂ ਤੋਂ ਲਗਾਤਾਰ ਚੱਲਦੀ ਪਈ ਹੈ, ਕਿਸੇ ਨੇ ਬੰਦ ਨਹੀਂ ਕਰਾਈ। ਉਹ ਤੋਂ ਇਲਾਵਾ ਇਹ ਨਵੀਂ ਸਾਈਟ ਤੁਸੀਂ ਮਾਈਨਿੰਗ ਦੀ ਦੇਖੀ ਹੈ। ਹੁਣ ਇਹ ਉੱਪਰ ਵਾਲਾ ਇਹ ਕਮਰਾ, ਇਹ ਮਾਈਨਿੰਗ ਮਹਿਕਮੇ ਦੇ ਵੱਲੋਂ ਗੁੰਡਾ ਟੈਕਸ ਵਸੂਲਣ ਦੇ ਲਈ ਕੰਡਾ ਲਗਾਇਆ ਸੀਗਾ। ਹੁਣ ਕੁਛ ਨਹੀਂ, ਇੱਥੇ ਕੋਈ ਕੰਮ ਨਹੀਂ, ਬਸ ਖੇਤਾਂ ਦੇ ਵਿੱਚ ਲਿਆ ਖੜਾ ਕੀਤਾ ਹੋਇਆ। ਤੇ ਇਹ ਸਾਰੀ ਤਬਾਹੀ ਸਰਕਲ ਦੇ ਵਿੱਚ ਸਾਰੇ ਪਾਸੇ ਕਹਿ ਲਈਏ ਕਿ ਮਾਈਨਿੰਗ ਦਾ ਖੱਡਾ ਹੈ, ਸੈਂਟਰ ਦੇ ਵਿੱਚ ਇਹ ਜਗ੍ਹਾ ਬਚੀ ਹੋਈ ਹੈ, ਘੱਟੋ ਘੱਟ ਦਸ ਪੰਦਰਾਂ ਕਿੱਲੇ ਹੋਣੇ ਆ ਗੱਭੇ ਬਚੇ ਹੋਏ। ਇਹਦੇ ਨੇੜੇ ਤੇੜੇ ਲਗਭਗ ਸੌ ਕਿੱਲਾ ਪੱਟਿਆ ਹੋਇਆ, ਸੌ ਤੋਂ ਵੀ ਵੱਧ। ਤੇ ਹੁਣ ਤੁਸੀਂ ਅੰਦਾਜ਼ਾ ਲਗਾ ਲਓ ਵੀ ਕੀ ਬਣੂਗਾ ਇਦਾਂ ਇਸ ਸਿਲਸਿਲੇ ਦੇ ਵਿੱਚ। ਇਹਦੇ ਕੋਈ ਡਰੋਨ ਸ਼ੋਟ ਮੈਂ ਕੋਸ਼ਿਸ਼ ਕਰਾਂਗਾ ਨਾਲ ਸਾਂਝੇ ਕਰਨ ਦੀ, ਤੇ ਜਿਹਦੇ ਨਾਲ ਲੱਗਦਾ ਲਗਾਤਾਰ ਮਾਈਨਿੰਗ ਚੱਲਦੀ ਨਾਲ ਦਿਖੂਗੀ। ਇੱਕ ਹੋਰ ਦੂਜੀ ਜਗ੍ਹਾ ਹੈ ਜਿੱਥੇ ਵੀ ਲਗਾਤਾਰ ਜਿਹੜੀ ਹੈ ਮਾਈਨਿੰਗ ਹੁੰਦੀ। ਹੁਣ ਇਹ ਡੇਢ ਸੌ ਫੁੱਟ ਡਾਊਨ ਹੋ ਚੁੱਕਾ, ਸੌ ਤੋਂ ਡੇਢ ਸੌ ਫੁੱਟ। ਤੇ ਆਹ ਦੇਖ ਲਓ, ਇੱਥੇ ਚੌਵੀ ਘੰਟੇ ਲਗਾਤਾਰ ਮਾਈਨਿੰਗ ਚੱਲਦੀ। ਜਦੋਂ ਇਹ ਕਹਿੰਦੇ ਰਹੇ ਵੀ ਪੰਜਾਬ ਦੇ ਵਿੱਚ ਮਾਈਨਿੰਗ ਬੰਦ ਹੈ, ਉੱਥੇ ਉਸ ਸਮੇਂ ਵੀ ਇਸ ਜਗ੍ਹਾ ਦੇ ਉੱਪਰ ਦਿਨ ਰਾਤ ਮਾਈਨਿੰਗ ਚੱਲੀ ਵੀ। ਅੱਜ ਹੀ ਡੇਟ ਦੇ ਵਿੱਚ ਵੀ ਇੱਥੇ ਮਾਈਨਿੰਗ ਚੱਲਦੀ ਪਈ ਹੈ। ਉਹ ਅਸੀਂ ਪਰਲੇ ਪਾਸੇ ਝਾਕ ਮਾਰੀਏ, ਇਹ ਮਾਈਨਿੰਗ ਅੱਜ ਦੀ ਫਰੈਸ਼ ਮਾਈਨਿੰਗ ਹੋਈ ਹੋਈ ਹੈ, ਸਾਡੇ ਸਾਹਮਣੇ ਹੈ। ਖੱਡਾ ਪੱਟਿਆ ਕਿੰਨੇ ਫੁੱਟ ਜਿਹੜਾ ਹੈ, ਲਗਭਗ ਪੰਜਾਹ ਸੱਠ ਫੁੱਟ ਜਿਹੜੀ ਹੈ ਕੰਟੀਨਿਊਸਲੀ ਪਟਾਈ ਲੈ ਕੇ ਖੱਡਾ ਜਾ ਰਿਹਾ ਹੈ। ਤੇ ਇਸੇ ਪਾਸੇ ਅੱਗੇ ਨੂੰ ਆ ਜਾਈਏ, ਇਸੇ ਤਰੀਕੇ ਦੇ ਨਾਲ ਅੱਗੇ ਹੈ। ਤੇ ਸਾਹਮਣੇ ਪਰਲੇ ਪਾਸੇ ਜਿਹੜਾ ਉਹ ਮਕਾਨ ਸਾਨੂੰ ਦਿਸ ਰਿਹਾ, ਇਹ ਕਲੇਰਾ ਪਿੰਡ ਹੈ। ਕਲੇਰਾ ਪਿੰਡ ਦੀ ਬਿਲਕੁਲ ਹੱਦ ਦੇ ਵਿੱਚ ਆ ਗਈ ਹੈ ਮਾਈਨਿੰਗ। ਇੱਥੇ ਲਗਾਤਾਰ ਜਿਹੜੀ ਹੈ ਮਾਈਨਿੰਗ ਦੇ ਨਾਲ ਤਬਾਹੀ ਜਿਹੜੀ ਹੈ ਚਲੀ ਜਾਂਦੀ ਪਈ ਹੈ। ਕੀ ਬਣੂਗਾ ਇਹਦਾ, ਇਹ ਹੁਣ ਸਮਝ ਨਹੀਂ ਆਉਂਦਾ ਵੀ ਸਰਕਾਰ ਭਗਵੰਤ ਮਾਨ ਦੀ ਜਿਹੜੀ ਇਹ ਦਮਗਜੇ ਮਾਰਦੀ ਰਹੀ ਹੈ ਵੀ ਅਸੀਂ ਮਾਈਨਿੰਗ ਬੰਦ ਕਰਾਂਗੇ, ਮਾਈਨਿੰਗ ਮਾਫੀਆ ਨੂੰ ਨੱਥ ਪਾ ਦੇਵਾਂਗੇ, ਪਰ ਹੁਣ ਭਗਵੰਤ ਮਾਨ ਆਪ ਹੁਣ ਮਾਈਨਿੰਗ ਮਾਫੀਆ ਬਣ ਗਿਆ ਤੇ ਉਹਦੇ ਵੱਲੋਂ ਜਿਹੜੀ ਹੈ ਤਬਾਹੀ ਬੰਦ ਨਹੀਂ ਹੋਈ, ਤੇ ਜਦ ਕਿ ਹੋਰ ਵਧੀ ਹੈ ਸਾਡੇ ਇਲਾਕੇ ਦੇ ਵਿੱਚ ਤਬਾਹੀ, ਜਿਹਦਾ ਤੁਸੀਂ ਤਸਵੀਰਾਂ ਦੇਖ ਰਹੇ ਹੋ ਵੀ ਹਾਲਤ ਕੀ ਬਣੀ ਹੋਈ ਹੈ।
ਸਿਰਫ ਦੋ ਜਗ੍ਹਾਵਾਂ ਤੁਹਾਨੂੰ ਮੈਂ ਦਿਖਾਈਆਂ ਇੱਕ ਛੋਟੀ ਜਿਹੀ ਤਸਵੀਰ ਵੀਡੀਓ ਦੇ ਵਿੱਚ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਹੋਰ ਲੋਕਾਂ ਦੇ ਨਾਲ ਤੇ ਪਤਾ ਲੱਗੇ ਵੀ ਮਾਈਨਿੰਗ ਹਜੇ ਵੀ ਚੱਲਦੀ ਪਈ ਹੈ। ਤੇ ਮਾਈਨਿੰਗ ਦੀਆਂ ਤਸਵੀਰਾਂ ਦੇਖ ਕੇ ਡਰ ਲੱਗਦਾ ਵੀ ਇਹ ਬਣੂਗੀ ਕੱਲ ਨੂੰ। ਇਹ ਖੇਤਾਂ ਦੀ ਰੀਫਿਲਿੰਗ ਜਿਹੜਾ ਹੁਣ ਇੱਥੋਂ ਲਗਾਤਾਰ ਇੰਨੇ ਸੈਂਕੜੇ ਮੀਟ੍ਰਿਕ ਟਨ ਜਿਹੜਾ ਆ ਪੱਥਰ, ਮਿੱਟੀ, ਰੇਤੋ ਇੱਥੋਂ ਪੱਟ ਕੇ ਚਲਾ ਗਿਆ, ਖੇਤ ਖਾਲੀ ਹੋ ਗਏ, ਟੋਏ ਬਣ ਗਏ। ਬਾਅਦ ਦੇ ਵਿੱਚ ਇਹਨਾਂ ਦੀ ਭਰਪਾਈ ਕਿੱਦਾਂ ਹੋਣੀ ਹੈ, ਟੋਏ ਕਿੱਦਾਂ ਭਰੇ ਜਾਣਗੇ? ਪਿੱਛੇ ਪੂਰਾ ਪਿੰਡ ਹੈ, ਉਹ ਪਿੰਡ ਦੇ ਲੋਕ ਇਹਨਾਂ ਨੇ ਘਰ ਬਣਾਏ ਹੋਏ ਆ, ਉਹ ਕਿੱਥੇ ਜਾਣਗੇ? ਦੂਜੇ ਪਾਸੇ ਇੱਧਰ ਇੱਕ ਗੁੱਜਰ ਸਮੁਦਾਇ ਦੇ ਲੋਕ ਹੈਗੇ ਆ ਜਿਨ੍ਹਾਂ ਦੇ ਆਪਣੇ ਘਰ ਹੈ, ਕਈ ਸਾਲਾਂ ਤੋਂ ਜੀਵਨ ਵਾਲ ਦੇ ਇਸ ਜਗ੍ਹਾ ਦੇ ਉੱਪਰ ਬਸਦੇ ਪਏ ਆ, ਉਹ ਕਿੱਥੇ ਜਾਣਗੇ? ਇਹ ਮਾਈਨਿੰਗ ਦਾ ਕਾਰੋਬਾਰ ਜਿਹੜਾ ਹੈ ਤਬਾਹ ਕਰ ਰਿਹਾ ਸਾਡੇ ਇਸ ਇਲਾਕੇ ਨੂੰ, ਚਾਹੇ ਇਹ ਤਲਵਾੜਾ ਆ, ਤਲਵਾੜੇ ਦੀ ਸ਼ਿਵਾਲਿਕ ਪਹਾੜੀਆਂ, ਸਵਾਂ ਦਰਿਆ ਪੱਟ ਰਿਹਾ ਹੈ, ਚੀਰ ਦੀ ਖੂਹੀ ਵਾਲਾ ਬਿਆਸ ਦਰਿਆ ਤੇ ਨਾਲ ਦੇ ਖੇਤ ਪੱਟ ਰਿਹਾ ਹੈ, ਤੇ ਉੱਥੇ ਹੀ ਹਾਜੀਪੁਰ ਦੇ ਵਿੱਚ ਐਗਰੀਕਲਚਰ ਦੀ ਜ਼ਮੀਨਾਂ ਤਬਾਹ ਕਰ ਦਿੱਤੀਆਂ। ਤੇ ਵੱਡੇ ਵੱਡੇ ਖੱਡੇ ਜਿਹੜੇ ਆ ਸਾਡਾ ਇੱਥੇ ਇੰਤਜ਼ਾਰ ਕਰਦੇ ਹੁੰਦੇ ਆ ਵੀ ਇਹ ਹੁਣ ਤਬਾਹ ਹੋ ਗਿਆ, ਇੱਥੇ ਨਾ ਤਾਂ ਖੇਤੀ ਹੋ ਸਕਣੀ, ਨਾ ਇੱਥੇ ਜ਼ਿੰਦਗੀ ਲੋਕਾਂ ਦੀ ਰਹਿਣੀ ਹੈ। ਤੇ ਜਿੰਨੀ ਜ਼ਿਆਦਾ ਵੱਡੀ ਮਾਈਨਿੰਗ ਇੱਥੇ ਲਗਾਤਾਰ ਹੋਈ ਜਾ ਰਹੀ ਹੈ, ਸਰਕਾਰਾਂ ਬਦਲੀ ਗਈਆਂ, ਤਿੰਨ ਸਰਕਾਰਾਂ ਬਦਲ ਗਈਆਂ, ਤਿੰਨਾਂ ਸਰਕਾਰਾਂ ਨੇ ਮਾਈਨਿੰਗ ਨਹੀਂ ਬੰਦ ਕਰਾਈ, ਤੇ ਉਹਦਾ ਰਿਜ਼ਲਟ ਇਹ ਹੈ ਵੀ ਇੱਥੇ ਸਾਰਾ ਕੁਝ ਤਬਾਹ ਹੋਇਆ ਪਿਆ ਹੈ। ਇਹ ਖੱਡੇ ਹੁਣ ਇੱਧਰ ਅਸੀਂ ਝਾਤ ਮਾਰ ਲਈਏ, ਇਹ ਕਈ ਸਾਲ ਹੋ ਗਏ ਇਹ ਖੱਡਿਆਂ ਨੂੰ, ਤੇ ਇਹ ਖੱਡੇ ਹਜੇ ਨਾ ਤਾਂ ਪੂਰੇ ਗਏ, ਬਸ ਨਾ ਮਾਤਰ ਇੱਥੇ ਦਰਖਤ ਮਾੜੇ ਮੋਟੇ ਲਗਾ ਕੇ ਵੀ ਇੱਕ ਫਾਰਮੈਲਿਟੀ ਕਰ ਦਿੱਤੀ ਜੀ ਅਸੀਂ ਖੇਤ ਬਣਾਤੇ ਆ। ਰੁਪਈਆ ਇੱਥੋਂ ਕਮਾ ਕੇ ਚਲੇ ਗਏ ਕ੍ਰਸ਼ਰ ਮਾਫੀਆ, ਕ੍ਰਸ਼ਰ ਮਾਲਕ, ਜਿਨ੍ਹਾਂ ਦੇ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਵੀ ਇਸ ਇਲਾਕੇ ਦਾ ਕੀ ਬਣੂਗਾ। ਅਰਬਾਂ ਖਰਬਾਂ ਰੁਪਇਆ ਦਾ ਕਾਰੋਬਾਰ ਕਰਕੇ ਇਹਨਾਂ ਨੇ ਤਬਾਹ ਕਰ ਦਿੱਤਾ। ਕੁਝ ਲੋਕ ਇੱਥੋਂ ਦੇ ਲੋਕਲ ਵੀ ਹੈ, ਬਾਹਰੋਂ ਵੀ ਆਏ ਆ, ਜਿਨ੍ਹਾਂ ਨੇ ਤਬਾਹੀ ਦੀ ਮੰਜ਼ਰ ਲਗਾਤਾਰ ਵੱਧਦਾ ਜਾ ਰਿਹਾ। ਸਰਕਾਰ ਉਹਨੂੰ ਕੋਈ ਫਿਕਰ ਨਹੀਂ ਹੈ ਵੀ ਇਹ ਮਾਈਨਿੰਗ ਬੰਦ ਕਰਾਣੀ ਹੈ। ਸਰਕਾਰ ਨੂੰ ਇਹ ਹੈ ਵੀ ਰੈਵਨਿਊ ਆ ਰਿਹਾ, ਪੈਸਾ ਆ ਰਿਹਾ ਹੈ, ਉਹਦੇ ਨਾਲ ਉਜਾੜਾ ਕਿੱਥੇ ਹੋ ਰਿਹਾ, ਤਬਾਹੀ ਕੀ ਹੋ ਰਹੀ ਹੈ, ਉਹਦੇ ਨਾਲ ਕੋਈ ਵਾਹ ਵਾਸਤਾ ਨਹੀਂ। ਜਿੱਥੇ ਪੱਥਰ ਮਿਲਦਾ ਹੈ, ਚਾਹੇ ਉਹ ਖੇਤੀ ਵਾਲਾ ਖੇਤ ਹੋਵੇ, ਚਾਹੇ ਉਹ ਦਰਿਆ ਹੋਵੇ, ਚਾਹੇ ਉਹ ਪਹਾੜ ਹੋਣ, ਸਰਕਾਰ ਕਿਤੇ ਵੀ ਕੋਈ ਕਸਰ ਨਹੀਂ ਛੱਡ ਰਹੀ। ਇਹ ਹੁਣ ਤਸਵੀਰ ਤੁਸੀਂ ਦੇਖੀ ਹੈ, ਆਪਣੇ ਆਪਣੇ ਆਪ ਦੇਖੀ ਹੈ ਤੁਸੀਂ ਵੀ ਅੱਜ ਹਾਲਤ ਕੀ ਹੈ, ਕਿੱਦਾਂ ਦੀ ਹਾਲਤ ਦੇ ਵਿੱਚ ਜਿਹੜੀ ਮਾਈਨਿੰਗ ਸਾਡੇ ਇੱਥੇ ਚੱਲਦੀ ਪਈ ਹੈ। ਤੁਸੀਂ ਸਾਰੀ ਵੀਡੀਓ ਦੇ ਵਿੱਚ ਦੇਖਿਆ ਹੈ ਵੀ ਕਿੱਦਾਂ ਦੇ ਖਨਨ ਦੇ ਨਾਲ ਤਬਾਹੀ ਹੋਈ ਹੋਈ ਆ, ਖੇਤੀ ਵਾਲੇ ਖੇਤਾਂ ਨੂੰ ਪੱਟ ਕੇ ਹਾਲਤ ਕੀ ਬਣਾ ਦਿੱਤੀ ਹੈ। ਡੇਢ ਸੌ ਫੁੱਟ ਤੱਕ ਪਟਾਈ ਹੋ ਗਈ ਹੈ। ਇੱਕ ਖੇਤ ਦਾ ਹਾਲ ਨਹੀਂ ਹੈ ਇੱਥੇ, ਸੈਂਕੜੇ ਦੀ ਤਾਦਾਦ ਦੇ ਵਿੱਚ ਅੱਧੀ ਖੇਤ ਹੈ। ਸਾਡੇ ਪਿਛਲੀ ਪਾਸੇ ਪਿੰਡ ਹੈ, ਹਰ ਮਤਲਬ ਚਾਰੋਂ ਤਰਫ ਪਿੰਡ ਹੈ, ਤੇ ਨਾਲ ਹੀ ਬੁੱਢਾਵੜ ਫੀਡਰ ਜਿਹੜੀ ਹੈ ਨਹਿਰ ਜਾਂਦੀ ਹੈ, ਤੇ ਜਿਹੜੀ ਹੁਣ ਹਵਾ 'ਚ ਹੋ ਜਾਣੀ ਹੈ ਕੁਝ ਸਮੇਂ ਬਾਅਦ ਸੌ ਫੁੱਟ ਉੱਚੀ ਹੋ ਜਾਣੀ ਹੈ। ਇੱਥੋਂ ਦੇ ਲੋਕ ਕਿੱਥੇ ਜਾਣਗੇ ਜਿਹੜੇ ਇੱਥੇ ਰਿਹਾਇਸ਼ ਕਰਦੇ ਆ? ਇੱਥੇ ਜਿਹੜੀ ਖੇਤੀ ਹੁੰਦੀ ਆ ਉਹਦਾ ਨੁਕਸਾਨ ਕੌਣ ਝੱਲੂਗਾ? ਤੇ ਅਰਬਾਂ ਖਰਬਾਂ ਰੁਪਈਆ ਜਿਹੜਾ ਇੱਥੋਂ ਦੀ ਜਾਇਦਾਦ, ਇੱਥੋਂ ਦੇ ਇਕੋਲੋਜੀ ਸਿਸਟਮ, ਇੱਥੋਂ ਦੇ এনवायरमेਂਟ ਦਾ ਜਿਹੜਾ ਨੁਕਸਾਨ ਹੋਇਆ ਹੈ, ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਖਨਨ ਮਾਫੀਆ ਅੱਜ ਵੀ ਨੰਗੇ ਚਿੱਟੇ ਦਿਨ ਦੋ ਹਜ਼ਾਰ ਪੱਚੀ ਦੇ ਵਿੱਚ ਮੈਂ ਖੜਾ ਹਾਂ, ਜੂਨ ਸੋਲਾਂ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਵੀ ਜਿਹੜੀ ਹੈ ਨੰਗੇ ਚਿੱਟੇ ਦਿਨ ਜਿਹੜੀ ਹੈ ਗੈਰ ਕਾਨੂੰਨੀ ਖਨਨ ਚੱਲਦੀ ਪਈ ਹੈ ਤੇ ਲਗਾਤਾਰ ਹਾਜੀਪੁਰ ਦੇ ਇਹਨਾਂ ਦੇ ਪਿੰਡਾਂ ਦੀ ਤਬਾਹੀ ਹੁੰਦੀ ਪਈ ਹੈ। ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਇੱਥੋਂ ਦੇ ਹਲਕਾ ਇੰਚਾਰਜ, ਇੱਥੋਂ ਦੇ ਵਿਧਾਇਕ, ਇੱਥੋਂ ਦੇ ਮਿਨਿਸਟਰ, ਉਹਨਾਂ ਦੀ ਨੱਕ ਦੇ ਹੇਠਾਂ ਦਿਨ ਰਾਤ ਜਿਹੜਾ ਗੈਰ ਕਾਨੂੰਨੀ ਖਨਨ ਜਿਹੜਾ ਹੈ ਇੱਥੇ ਚੱਲਦਾ ਪਿਆ। ਮੈਂ ਆਸ ਕਰਦਾ ਤੁਸੀਂ ਇਹ ਵੀਡੀਓ ਦੇਖੀ ਹੈ ਤੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ, ਹੋਰ ਬਾਹਰ ਵਸਦੇ ਲੋਕਾਂ ਤੱਕ ਵੀ ਪੰਜਾਬ ਦਾ ਉਜਾੜਾ ਕਿੱਦਾਂ ਕੀਤਾ ਜਾ ਰਿਹਾ, ਪੰਜਾਬ ਦੇ ਵਿੱਚ ਕਿੱਦਾਂ ਖਨਨ ਹੋ ਰਿਹਾ ਹੈ, ਪੰਜਾਬ ਦੇ ਵਿੱਚ ਕਿੱਦਾਂ ਦੀ ਤਬਾਹੀ ਹੋ ਰਹੀ ਹੈ, ਖੇਤੀ ਦੀ ਕਿੱਦਾਂ ਤਬਾਹੀ ਹੋ ਰਹੀ ਹੈ। ਪੰਜਾਬ ਦੀ ਪਹਿਚਾਣ ਖੇਤਾਂ ਦੇ ਨਾਲ ਹੈ, ਪਿੰਡਾਂ ਦੇ ਨਾਲ ਹੈ ਤੇ ਪਿੰਡਾਂ ਦੀ ਤੇ ਖੇਤਾਂ ਦੀ ਤਬਾਹੀ ਕਿਸ ਪ੍ਰਕਾਰ ਦੇ ਨਾਲ ਹੋ ਰਹੀ ਹੈ, ਇਹ ਵੀਡੀਓ ਸਾਰੀ ਤੁਸੀਂ ਦੇਖੀ ਹੈ ਤੇ ਇਹਨੂੰ ਹੋਰ ਲੋਕਾਂ ਤੱਕ ਪੁੱਜਦੇ ਕਰੋ ਤਾਂ ਕਿ ਲੋਕ ਆਪ ਕਹਿਣ ਵੀ ਅਸਲ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਆ ਹਰ ਤੱਕ ਸ਼ਖਸ ਤੱਕ ਪੁੱਜਣੀਆਂ ਪੈ- ਚਾਹੀਦੀਆਂ, ਜਿਹੜਾ ਵਾਤਾਵਰਨ ਪ੍ਰੇਮੀ ਹੈ, ਜਿਹੜਾ ਚਾਹੁੰਦਾ ਹੈ ਪੰਜਾਬ ਹੱਸਦਾ ਵਸਦਾ ਰਹੇ, ਪੰਜਾਬ ਦੇ ਵਿੱਚ ਜਵਾਨੀ ਵਸੇ, ਪੰਜਾਬ ਦਾ ਭਵਿੱਖ, ਪੰਜਾਬ ਦੇ ਪਿੰਡ ਵਸਦੇ ਰਹਿਣ। ਪਰ ਇਹ ਗੈਰ ਕਾਨੂੰਨੀ ਮਾਈਨਿੰਗ, ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਮਾਫੀਆ ਜਿਹੜਾ ਤਬਾਹ ਕਰ ਰਿਹਾ ਸਾਡੇ ਇਸ ਇਲਾਕੇ ਨੂੰ, ਇਹਨੂੰ ਬਚਾਉਣ ਦੇ ਲਈ ਤੁਸੀਂ ਯਤਨ ਕਰੋ ਵੀ ਇਹ ਤਸਵੀਰਾਂ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਣ ਤੇ ਪਤਾ ਲੱਗੇ ਵੀ ਇਹ ਗੈਰ ਕਾਨੂੰਨੀ ਮਾਈਨਿੰਗ ਖਨਨ, ਗੈਰ ਕਾਨੂੰਨੀ ਖਨਨ ਅੱਜ ਵੀ ਜਿਹੜਾ ਹੈ ਪੰਜਾਬ ਸਰਕਾਰ, ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹਨਾਂ ਦੀ ਨੱਕ ਦੇ ਹੇਠ ਦਿਨ ਰਾਤ ਚੱਲਦਾ ਪਿਆ ਤੇ ਹਾਜੀਪੁਰ ਦੇ ਇਹਨਾਂ ਕੰਢੀ ਦੇ ਪਿੰਡਾਂ ਦੀ ਤਬਾਹੀ ਕਰਦਾ ਪਿਆ ਹੈ। ਧੰਨਵਾਦ ਸਾਥੀਓ।